ਦਾ ਫੇਰ ਹੀ ਦਾ ਆ ਜਾ
ਵੋਟਾਂ ਲੈਣੀਆਂ।
ਆ ਜਾਓ ਜ਼ਾਹਰਾ।
ਆਹ ਵੇਖ ਸਕਦੇ ਤੁਸੀਂ, ਵੇਖੋ ਵੀ ਕਿੰਨੀ ਤੇਜ਼ ਪਾਣੀ ਮਤਲਬ ਕਿ ਪਿੰਡ ਕੋਟਲੀ ਖਹਿਰਾ ਵਿੱਚ ਆ ਚੁੱਕਾ ਜੀ। ਕਿੰਨੀ ਤੇਜ਼ ਪਾਣੀ ਆ ਰਿਹਾ ਜੀ, ਵੇਖੋ ਜੀ, ਵੇਖੋ ਜੀ।
ਘਰਾਂ 'ਚ ਪਾਣੀ ਵੜ ਗਿਆ ਜੀ, ਬਹੁਤ ਬੁਰਾ ਹਾਲ ਆ। ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਤਾਂ ਅਜੇ ਤੱਕ ਪਹੁੰਚਿਆ, ਨਾ ਕੋਈ ਵਿਕਾਸ ਹੈਗਾ, ਨਿਕਾਸ ਹੀ ਆ ਪਾਣੀ ਦਾ ਸਾਡਾ। ਸਾਡਾ ਕੋਈ ਸੋਚਣਾ ਚਾਹੀਦਾ ਹੱਲ। ਆਮ ਪਾਰਟੀ ਸਰਕਾਰ ਤਾਂ ਬਿਲਕੁਲ ਹੈ ਹੀ ਨਹੀਂ ਗੀ, ਨਾ ਹੋਇਆ ਗਈ ਆ।
ਬਹੁਤ ਬਹੁਤ ਬੁਰਾ ਹਾਲ ਹੋ ਚੁੱਕਾ ਜੀ ਸਾਡੇ
ਤੁਹਾਡੇ ਕੋਲ
ਬਹੁਤ ਬੁਰਾ ਹਾਲ ਆ।
ਨਗਰ ਦਾ।
ਕੋਈ ਸਵੇਰ ਦਾ ਮਤਲਬ ਕਿ ਪਹੁੰਚਿਆ ਕੋਈ ਨੁਮਾਇੰਦਾ ਪਿੰਡ?
ਕੋਈ ਅਜੇ ਤੱਕ ਨਹੀਂ ਇੱਥੇ ਤੱਕ ਪਹੁੰਚਿਆ ਜੀ, ਇੱਥੇ ਕੋਈ ਖਬਰ ਨਹੀਂ ਲੈਣ ਡਿਆ, ਨਾ ਕੋਈ ਇੱਥੇ
ਕਿਸੇ ਨੇ ਖਬਰਸਾਰ ਸਾਡੇ ਪਿੰਡ ਦੀ ਨਹੀਂ ਲਈ ਜੀ।
ਕੋਈ ਕਿਸੇ ਪਾਰਟੀ ਦਾ ਵੀ ਕੋਈ ਕਿਸੇ ਤਰੀਕੇ ਦਾ?
ਨਹੀਂ, ਇੱਥੇ ਕੋਈ ਨਹੀਂ ਆਇਆ।
ਨਾ ਜੀ ਨਾ।
ਜਸਬੀਰ ਸਿੰਘ ਜੀ ਭਿੰਡੀਆਂ ਔਲਖਾਂ ਵਾਲੇ ਜਿਹੜਾ ਆ ਕੇ ਸਾਡੇ ਪਤਾ ਲੈ ਰਹੇ ਆ। ਵੀਰ ਜੀ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੇ। ਪਹਿਲਾਂ ਇਹ ਪਾਣੀ ਹੌਲੀ ਹੌਲੀ ਨੇਪਾਲੀ ਆਇਆ, ਨੇਪਾਲਾਂ ਤੋਂ ਹੁਣ ਇਹ ਕੋਟਲੀ ਆਇਆ ਵਾ। ਮੌਜੂਦਾ ਸਰਪੰਚ ਸਾਹਿਬ ਕੋਟਲੀ ਖਹਿਰਾ ਦੇ ਮੇਰੇ ਨਾਲ ਮੇਰਾ ਛੋਟਾ ਵੀਰ ਖੜਾ ਵਾ। ਇਹ ਪਾਣੀ ਹੁਣ ਜਸਰਾਉਰ ਤੋਂ ਭਿੰਡੀਆਂ ਸੈਦਾਂ, ਭਿੰਡੀਆਂ ਔਲਖ, ਹੋਰ ਗਾਂਹ ਪਿੰਡਾਂ ਦੇ ਵਿੱਚ।
ਪਿੱਛੇ ਕਿਹੜੇ ਕਿਹੜੇ ਇਲਾਕੇ, ਕਿਹੜੇ ਕਿਹੜੇ ਪਿੰਡ ਨੇ ਜਿਹਨਾਂ ਚ?
ਇਹ ਅਜਨਾਲੇ ਤੋਂ ਕੱਲ੍ਹ ਦਾ ਸ਼ੁਰੂ ਹੋਇਆ ਸੀਗਾ ਪਾਣੀ ਜੀ, ਜਿਸ ਤਰ੍ਹਾਂ ਕਿ ਉਹਨਾਂ ਹੁੰਦਾ ਆ ਭਲੋਟ, ਨੇਪਾਲ, ਢੰਡਾਲ, ਸੀਨੀਆ ਥਰੀ ਹੁੰਦਾ ਆ, ਇੱਧਰ ਨੂੰ ਪਾਣੀ ਆ ਰਿਹਾ ਜੀ।
ਅਜਨਾਲਾ ਜੀ, ਅਜਨਾਲੇ ਤੋਂ। ਹਾਂਜੀ ਹਾਂਜੀ
ਭੱਗੂਪੁਰ ਕੋਟਲੀ ਜਿਹੜੀ ਆ, ਭੱਗੂਪੁਰ ਬੇੜੇ ਵੀ ਡੁੱਬ ਚੁੱਕਾ ਜੀ ਸਾਰਾ। ਸਾਡੇ ਪਿੰਡ ਕੋਟਲੀ ਖਹਿਰੇ ਵਿੱਚ ਅੱਜ ਪਾਣੀ ਐਂਟਰ ਹੋ ਚੁੱਕਾ ਔਰ ਇੱਕ ਦੋ ਦਿਨ ਦੇ ਵਿੱਚ ਵਿੱਚ ਇਹ ਭਿੰਡੀਆਂ ਵੀ ਪਾਰ ਕਰ ਜੂਗਾ। ਪਹਿਲੇ ਤੇ ਅੱਜ ਸ਼ਾਮ ਤੱਕ ਹੀ ਕਰ ਜੂਗਾ। ਤੇ ਬਾਕੀ ਆਮ ਬਹੁਤ ਸਾਰੇ ਕਿਸਾਨਾਂ ਦਾ ਮਤਲਬ ਨੁਕਸਾਨ ਹੋ ਚੁੱਕਾ ਹੈ, ਬਹੁਤ ਸਾਰਾ ਝੋਨਾ ਹੈ ਜੋ ਖਰਾਬ ਹੋ ਚੁੱਕਾ ਲੋਕਾਂ ਦਾ। ਸੋ ਸਾਡੇ ਕੋਲ ਕੋਈ ਵੀ ਪ੍ਰਸ਼ਾਸਨ ਪਿਛਲੇ ਦੋ ਤਿੰਨ ਦਿਨ ਤੋਂ ਨਹੀਂ ਪਹੁੰਚਿਆ। ਸਾਡੇ ਇੱਧਰ ਦੇ ਰਸਤੇ ਵੀ ਬਲੋਕ ਹੋ ਚੁੱਕੇ ਨੇ, ਲਗਭਗ ਇੱਕ ਦੋ ਰਸਤੇ ਹੈ ਜੋ ਪਿੰਡੀਆਂ ਦੇ ਉੱਪਰ ਦੀ ਚੱਲ ਰਹੇ ਨੇ, ਉਹ ਵੀ ਸ਼ਾਮ ਤੱਕ ਬਲੋਕ ਹੋ ਜਾਣਗੇ ਜੀ।
ਤੇ ਪਿੰਡ ਦੇ ਵਿੱਚ ਜਿਹੜਾ ਵਾ ਘਰ ਨੇ, ਮਤਲਬ ਕਿ ਉਹਨਾਂ ਦੇ ਵਿੱਚ ਪਾਣੀ
ਕੋਈ ਅਜੇ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ। ਇੱਕ ਦੋ
ਸਰ, ਘਰ ਡੁੱਬ ਚੁੱਕੇ ਆ ਜੀ,
ਪਾਣੀ ਵੜਿਆ ਸੀਗਾ?
ਘਰਾਂ ਦੇ ਵਿੱਚ ਪਾਣੀ ਜਾ ਚੁੱਕਾ, ਕੁਝ ਜੋ ਡਾਊਨ ਜਗ੍ਹਾ ਦੇ ਵਿੱਚ ਹੈਗੇ ਸੀਗੇ, ਔਰ ਸਕੂਲ ਦੀਆਂ ਜਿਹੜੀਆਂ ਦੀਵਾਰਾਂ ਨੇ ਉਹ ਡਿੱਗ ਚੁੱਕੀਆਂ ਨੇ ਜੀ।
ਘਰ ਡੁੱਬ ਚੁੱਕੇ ਆ। ਅਸੀਂ ਧੰਨਵਾਦੀ ਹਾਂ ਗੁਰੂ ਕੇ ਬਾਗ ਵਾਲੇ ਸੰਤ ਮਹਾਂਪੁਰਖ ਬਾਬਾ ਮੁਖਤਾਰ ਸਿੰਘ ਜੀ ਦਾ, ਜਿਹੜੇ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਨੇ। ਸਾਡੇ ਜਸਰਾਉਰ ਪਾਣੀ ਆ ਰਿਹਾ ਸੀ, ਉਹਨਾਂ ਨੇ ਬੰਨ੍ਹ ਬਣਾ ਤੇ ਬੰਨੇ ਬੰਨੇ ਕੇ ਪਾਣੀ ਅੰਦਰ ਨਾ ਜਾਵੇ ਤੇ ਬਿਜਲੀ ਦੀ ਸਪਲਾਈ ਠੱਪ ਨਾ ਹੋਵੇ। ਗੁਰੂ ਕੇ ਬਾਗ ਵਾਲੇ ਸੰਤਾਂ ਦਾ ਸਾਰੀ ਸੰਗਤ ਬਹੁਤ ਬਹੁਤ ਧੰਨਵਾਦੀ, ਉਹਨਾਂ ਦਾ ਦੇਣ ਹੀ ਦੇ ਸਕਦੇ। ਬਾਬਾ ਕਾਹਨ ਸਿੰਘ ਜੀ ਦੱਸਣਗੇ ਕਿੱਥੇ ਬਾਬਾ ਕਾਹਨ ਸਿੰਘ ਜੀ ਆਓ।
ਬਾਬਾ ਮੁਖਤਾਰ ਸਿੰਘ ਜੀ ਦਮਦਮਾ ਸਾਹਿਬ ਵਾਲੇ ਜੋ ਇਲਾਕੇ ਦੀ ਬੜੀ ਹੁੰਮ ਹੁਮਾ ਕੇ ਸੇਵਾ ਕਰ ਰਹੇ ਹਨ। ਕਿਸੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ ਤੇ ਨਿਰਭਰ ਕਰਨਾ ਚਾਹੀਦਾ ਹੈ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ਾਂ ਤੇ, ਬਾਬਾ ਮੁਖਤਾਰ ਸਿੰਘ ਜੀ ਉਹਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।